ਮੇਰੀ ਨਾ ਇਹ ਬੇਟੀ ਹੈ, ਇਹ ਨਾ ਸਕੂਲ ਦਾ ਹੋਮਵਰਕ ਕਰ ਸੀ ਰਹੀ ਸੀ, ਪ੍ਰੋਜੈਕਟ ਬਣਾ ਰਹੀ ਸੀ ਤੇ ਇਹਨੇ ਨਾ safetpin ਜਿਹੜੀ ਉਹ ਮੂੰਹ ਦੇ ਵਿੱਚ ਰੱਖੀ ਹੋਈ ਸੀ ਤੇ ਉਹ ਇਹਨੂੰ ਖਾਂਸੀ ਆਈ ਤੇ ਉਹ safetpin ਜਿਹੜੀ ਉਹ ਇਹਦੇ ਅੰਦਰ ਚਲ ਗਈ। ਫਿਰ ਅਸੀਂ ਤਾਂ ਅਸੀਂ ਧਾਰੀਵਾਲ ਤੋਂ ਹੀ ਅਸੀਂ ਫਿਰ ਢਿੱਲੋਂ ਡਾਕਟਰ ਦੇ ਗਏ। ਉਹਨਾਂ ਨੇ ਸਾਨੂੰ ਗੁਰਦਾਸਪੁਰ ਅਮਨਦੀਪ ਡਾਕਟਰ ਜਿਹੜਾ ਉਹਨਾਂ ਕੋਲ ਭੇਜਿਆ ਤੇ ਇਹਨਾਂ ਨੇ ਕਿ ਉਹ ਬਕਸੂਆ ਜਿਹੜਾ ਉਹ ਚੀਰ ਫਾੜ ਤੋਂ ਬਿਨਾਂ ਹੀ, ਆਪਰੇਟ ਤੋਂ ਬਿਨਾਂ ਹੀ ਉਹ ਜਿਹੜਾ ਉਹ ਕੱਢ ਦਿੱਤਾ ਵਾ। ਤੇ ਵਧੀਆ ਡਾਕਟਰ ਆ। ਜੇ ਤੁਹਾਨੂੰ ਕਿਸੇ ਨੂੰ ਕੋਈ ਵੀ ਇਸ ਤਰ੍ਹਾਂ ਦੀ ਦਿੱਕਤ ਪ੍ਰੋਬਲਮ ਆ, ਆਪਰੇਟ ਕਰਨ ਤੋਂ ਬਗੈਰ ਤੁਸੀਂ ਇੱਥੋਂ ਕਢਵਾ ਸਕਦੇ ਹੋ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਅਮਨਦੀਪ ਸਿੰਘ ਸਿੱਧੂ, ਮੈਂ Sidhu liver and gastro super speciality the owner ਹਾਂ। ਮੇਰਾ ਸੈਂਟਰ ਜਿਹੜਾ ਕਿ ਸ਼ੁਭਮ ਇਨਕਲੇਵ, btala ਰੋਡ, ਗੁਰਦਾਸਪੁਰ ਦੇ ਵਿੱਚ ਸਥਿਤ ਹੈ। ਇਸ ਵੀਡੀਓ ਰਸਤੇ ਮੈਂ ਅੱਜ ਇੱਕ ਇਨਫੋਰਮੇਸ਼ਨ ਸਾਰੇ ਲੋਕਾਂ ਨਾਲ ਸ਼ੇਅਰ ਕਰਨਾ ਚਾਹੁੰਦਾ ਹਾਂ। ਮੇਰੇ ਕੋਲ ਇੱਕ ਗੁਰ- ਅ, ਧਾਰੀਵਾਲ ਦਾ ਪੇਸ਼ੈਂਟ ਸੀ ਜਿਸ ਦੀ ਉਮਰ ਸੋਲਾਂ ਸਾਲ ਸੀ। ਉਹ ਮੇਰੇ ਕੋਲ ਬੇਸਿਕਲੀ safetpin, ਜਿਹਨੂੰ ਬਸਕੂਆ ਕਹਿੰਦੇ ਆ ਆਪਾਂ, ਉਹ ਗਲਤੀ ਨਾਲ ਉਸਨੇ ਜਿਹੜਾ safetpin ਹੈ ਉਹ ਮੂੰਹ ਰਸਤੇ ਅੰਦਰ ਫੂਡ ਪਾਈਪ ਦੇ ਵਿੱਚ ਲੰਘਾ ਲਿਆ ਸੀ ਤੇ ਸਾਡੇ ਕੋਲ ਉਹ ਐਮਰਜੈਂਸੀ ਕੰਡੀਸ਼ਨ ਦੇ ਵਿੱਚ ਆਏ ਤੇ ਮੈਂ ਉਹਨਾਂ ਦਾ ਐਂਡੋਸਕੋਪੀਕਲੀ ਐਂਡੋਸਕੋਪੀ ਰਸਤੇ ਦੇਖਿਆ ਕਿ ਉਹਦਾ ਜਿਹੜਾ ਬਸਕੂਆ ਸੀ ਉਹ ਫੂਡ ਪਾਈਪ ਦੇ ਵਿੱਚ ਫਸਿਆ ਹੋਇਆ ਸੀ। ਬਟ ਜਿਹੜੀ ਸਭ ਨਾਲੋਂ ਕ੍ਰਿਟੀਕਲ ਪੋਜੀਸ਼ਨ ਸੀ ਉਹ ਇਹ ਸੀਗੀ ਕਿ ਜਿਹੜਾ ਬਸਕੂਆ ਔਰ safetpin ਸੀ ਉਹ ਖੁੱਲਾ ਸੀ, ਤਾਂ ਉਹਦਾ ਜਿਹੜਾ ਤਿੱਖੀ ਸੂਈ ਹੁੰਦੀ ਹੈਗੀ ਹੈ ਉਹ ਸਾਡੇ ਵਾਲੇ ਪਾਸੇ, ਯਾਨੀ ਕਿ ਐਂਡੋਸਕੋਪੀ ਵਾਲੇ ਪਾਸੇ ਉਸਦਾ ਮੂੰਹ ਪਿਆ ਹੋਇਆ ਸੀ। ਅਗਰ ਜੇ ਉਸ ਨੂੰ ਅਸੀਂ ਸਿੱਧਾ ਖਿੱਚਦੇ ਤਾਂ ਉਹ ਪੰਕਚਰ ਹੋ ਕੇ ਫੂਡ ਪਾਈਪ ਨੂੰ ਫਾੜ ਵੀ ਸਕਦੀ ਸੀ। ਤਾਂ ਇਹਦੇ ਵਿੱਚ ਅਸੀਂ ਕੀ ਕੀਤਾ ਕਿ ਪਹਿਲਾਂ ਅਸੀਂ safetpin ਨੂੰ ਸਟਮਕ 'ਚ ਲੈ ਲੈ ਜਾ ਕੇ ਸਟੇ- ਇਹਨਾਂ safetpin ਦੇ ਜਿਹੜੀ ਪਿਛਲਾ ਪੋਰਸ਼ਨ ਹੁੰਦਾ ਆ ਉਸ ਦੇ ਰਸ ਉਸ ਨੂੰ ਅਸੀਂ ਫੜਿਆ ਤੇ ਹੌਲੀ ਹੌਲੀ ਕਰਕੇ ਮੂੰਹ ਰਸਤੇ ਐਂਡੋਸਕੋਪੀ, ਜਿਹਨੂੰ ਦੂਰਬੀਨ ਕਹਿੰਦੇ ਆ, ਉਸ ਦੇ ਰਸਤੇ ਅਸੀਂ ਬਿਨਾਂ ਕੋਈ ਚੀਰ ਫਾੜ ਤੋਂ ਉਹ safetpin ਬਾਹਰ ਨਿਕਾਲ ਲਿਆ। ਪੇਸ਼ੈਂਟ ਬਿਲਕੁਲ ਠੀਕ ਹੈ, ਉਸ ਨੂੰ ਕੋਈ ਵੀ ਐਡਮਿਸ਼ਨ ਦੀ ਜ਼ਰੂਰਤ ਨਹੀਂ ਹੈ ਤੇ ਪੇਸ਼ੈਂਟ ਨੂੰ ਬਿਨਾਂ ਕੋਈ ਅ, ਚੀਰ ਫਾੜ ਦੇ, ਬਿਨਾਂ ਕੋਈ ਦਾਖਲੇ ਤੇ ਅਸੀਂ ਉਸ ਦਾ ਇਹ ਇਲਾਜ ਕੀਤਾ। ਧੰਨਵਾਦ।
ਮੇਰੀ ਨਾ ਇਹ ਬੇਟੀ ਹੈ, ਇਹ ਨਾ ਸਕੂਲ ਦਾ ਹੋਮਵਰਕ ਕਰ ਸੀ ਰਹੀ ਸੀ, ਪ੍ਰੋਜੈਕਟ ਬਣਾ ਰਹੀ ਸੀ ਤੇ ਇਹਨੇ ਨਾ safetpin ਜਿਹੜੀ ਉਹ ਮੂੰਹ ਦੇ ਵਿੱਚ ਰੱਖੀ ਹੋਈ ਸੀ ਤੇ ਉਹ ਇਹਨੂੰ ਖਾਂਸੀ ਆਈ ਤੇ ਉਹ safetpin ਜਿਹੜੀ ਉਹ ਇਹਦੇ ਅੰਦਰ ਚਲ ਗਈ। ਫਿਰ ਅਸੀਂ ਤਾਂ ਅਸੀਂ ਧਾਰੀਵਾਲ ਤੋਂ ਹੀ ਅਸੀਂ ਫਿਰ ਢਿੱਲੋਂ ਡਾਕਟਰ ਦੇ ਗਏ। ਉਹਨਾਂ ਨੇ ਸਾਨੂੰ ਗੁਰਦਾਸਪੁਰ ਅਮਨਦੀਪ ਡਾਕਟਰ ਜਿਹੜਾ ਉਹਨਾਂ ਕੋਲ ਭੇਜਿਆ ਤੇ ਇਹਨਾਂ ਨੇ ਕਿ ਉਹ ਬਕਸੂਆ ਜਿਹੜਾ ਉਹ ਚੀਰ ਫਾੜ ਤੋਂ ਬਿਨਾਂ ਹੀ, ਆਪਰੇਟ ਤੋਂ ਬਿਨਾਂ ਹੀ ਉਹ ਜਿਹੜਾ ਉਹ ਕੱਢ ਦਿੱਤਾ ਵਾ। ਤੇ ਵਧੀਆ ਡਾਕਟਰ ਆ। ਜੇ ਤੁਹਾਨੂੰ ਕਿਸੇ ਨੂੰ ਕੋਈ ਵੀ ਇਸ ਤਰ੍ਹਾਂ ਦੀ ਦਿੱਕਤ ਪ੍ਰੋਬਲਮ ਆ, ਆਪਰੇਟ ਕਰਨ ਤੋਂ ਬਗੈਰ ਤੁਸੀਂ ਇੱਥੋਂ ਕਢਵਾ ਸਕਦੇ ਹੋ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਅਮਨਦੀਪ ਸਿੰਘ ਸਿੱਧੂ, ਮੈਂ Sidhu liver and gastro super speciality the owner ਹਾਂ। ਮੇਰਾ ਸੈਂਟਰ ਜਿਹੜਾ ਕਿ ਸ਼ੁਭਮ ਇਨਕਲੇਵ, btala ਰੋਡ, ਗੁਰਦਾਸਪੁਰ ਦੇ ਵਿੱਚ ਸਥਿਤ ਹੈ। ਇਸ ਵੀਡੀਓ ਰਸਤੇ ਮੈਂ ਅੱਜ ਇੱਕ ਇਨਫੋਰਮੇਸ਼ਨ ਸਾਰੇ ਲੋਕਾਂ ਨਾਲ ਸ਼ੇਅਰ ਕਰਨਾ ਚਾਹੁੰਦਾ ਹਾਂ। ਮੇਰੇ ਕੋਲ ਇੱਕ ਗੁਰ- ਅ, ਧਾਰੀਵਾਲ ਦਾ ਪੇਸ਼ੈਂਟ ਸੀ ਜਿਸ ਦੀ ਉਮਰ ਸੋਲਾਂ ਸਾਲ ਸੀ।
ਉਹ ਮੇਰੇ ਕੋਲ ਬੇਸਿਕਲੀ safetpin, ਜਿਹਨੂੰ ਬਸਕੂਆ ਕਹਿੰਦੇ ਆ ਆਪਾਂ, ਉਹ ਗਲਤੀ ਨਾਲ ਉਸਨੇ ਜਿਹੜਾ safetpin ਹੈ ਉਹ ਮੂੰਹ ਰਸਤੇ ਅੰਦਰ ਫੂਡ ਪਾਈਪ ਦੇ ਵਿੱਚ ਲੰਘਾ ਲਿਆ ਸੀ ਤੇ ਸਾਡੇ ਕੋਲ ਉਹ ਐਮਰਜੈਂਸੀ ਕੰਡੀਸ਼ਨ ਦੇ ਵਿੱਚ ਆਏ ਤੇ ਮੈਂ ਉਹਨਾਂ ਦਾ ਐਂਡੋਸਕੋਪੀਕਲੀ ਐਂਡੋਸਕੋਪੀ ਰਸਤੇ ਦੇਖਿਆ ਕਿ ਉਹਦਾ ਜਿਹੜਾ ਬਸਕੂਆ ਸੀ ਉਹ ਫੂਡ ਪਾਈਪ ਦੇ ਵਿੱਚ ਫਸਿਆ ਹੋਇਆ ਸੀ। ਬਟ ਜਿਹੜੀ ਸਭ ਨਾਲੋਂ ਕ੍ਰਿਟੀਕਲ ਪੋਜੀਸ਼ਨ ਸੀ ਉਹ ਇਹ ਸੀਗੀ ਕਿ ਜਿਹੜਾ ਬਸਕੂਆ ਔਰ safetpin ਸੀ ਉਹ ਖੁੱਲਾ ਸੀ, ਤਾਂ ਉਹਦਾ ਜਿਹੜਾ ਤਿੱਖੀ ਸੂਈ ਹੁੰਦੀ ਹੈਗੀ ਹੈ ਉਹ ਸਾਡੇ ਵਾਲੇ ਪਾਸੇ, ਯਾਨੀ ਕਿ ਐਂਡੋਸਕੋਪੀ ਵਾਲੇ ਪਾਸੇ ਉਸਦਾ ਮੂੰਹ ਪਿਆ ਹੋਇਆ ਸੀ। ਅਗਰ ਜੇ ਉਸਨੂੰ ਅਸੀਂ ਸਿੱਧਾ ਖਿੱਚਦੇ ਤਾਂ ਉਹ ਪੰਕਚਰ ਹੋ ਕੇ ਫੂਡ ਪਾਈਪ ਨੂੰ ਫਾੜ ਵੀ ਸਕਦੀ ਸੀ। ਤਾਂ ਇਹਦੇ ਵਿੱਚ ਅਸੀਂ ਕੀ ਕੀਤਾ ਕਿ ਪਹਿਲਾਂ ਅਸੀਂ safetpin ਨੂੰ ਸਟਮਕ 'ਚ ਲੈ ਲੈ ਜਾ ਕੇ ਇਹਨਾਂ safetpin ਦੇ ਜਿਹੜੀ ਪਿਛਲਾ ਪੋਰਸ਼ਨ ਹੁੰਦਾ ਆ ਉਸ ਦੇ ਰਸ ਉਸ ਨੂੰ ਅਸੀਂ ਫੜਿਆ ਤੇ ਹੌਲੀ ਹੌਲੀ ਕਰਕੇ ਮੂੰਹ ਰਸਤੇ ਐਂਡੋਸਕੋਪੀ, ਜਿਹਨੂੰ ਦੂਰਬੀਨ ਕਹਿੰਦੇ ਆ, ਉਸ ਦੇ ਰਸਤੇ ਅਸੀਂ ਬਿਨਾਂ ਕੋਈ ਚੀਰ ਫਾੜ ਤੋਂ ਉਹ safetpin ਬਾਹਰ ਨਿਕਾਲ ਲਿਆ। ਪੇਸ਼ੈਂਟ ਬਿਲਕੁਲ ਠੀਕ ਹੈ, ਉਸ ਨੂੰ ਕੋਈ ਵੀ ਐਡਮਿਸ਼ਨ ਦੀ ਜ਼ਰੂਰਤ ਨਹੀਂ ਹੈ ਤੇ ਪੇਸ਼ੈਂਟ ਨੂੰ ਬਿਨਾਂ ਕੋਈ ਚੀਰ ਫਾੜ ਦੇ, ਬਿਨਾਂ ਕੋਈ ਦਾਖਲੇ ਤੇ ਅਸੀਂ ਉਸ ਦਾ ਇਹ ਇਲਾਜ ਕੀਤਾ। ਧੰਨਵਾਦ।